ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਤੇ ਇੱਥੇ ਹੋ ਗਏ ਸੀ ਚਾਰ, ਸਾਢੇ ਚਾਰ ਦਾ ਟਾਈਮ ਹੋ ਗਿਆ ਵਾ ਤੇ ਮੈਂ ਲੱਗ ਗਈ ਆਪਣਾ ਸੂਟ ਸਟਿਚ ਕਰਨ। ਬਹੁਤ ਦਿਨ ਹੋ ਗਏ ਆ ਮੇਰੇ ਸੂਟ ਕੱਟੇ ਨੂੰ, ਤੁਸੀਂ ਵੇਖਿਆ ਹੋਣਾ ਮੇਰੇ ਪੁਰਾਣੇ ਬਲੌਗਾਂ ਦੇ ਵਿੱਚ। ਤੇ ਮੇਰੀ ਤਬੀਅਤ ਖਰਾਬ ਹੋਣ ਕਰਕੇ ਮੇਰੇ ਕੋਲ ਇਹ ਨਹੀਂ ਸਟਿਚ ਹੋਇਆ ਤੇ ਬਸ ਇਹਦੀਆਂ ਬਾਹਾਂ ਹੀ ਰਹਿ ਗਈਆਂ ਜੁੜਨ ਵਾਲੀਆਂ, ਬਾਕੀ ਸੂਟ ਜਿਹੜਾ ਵਾ ਉਹ ਸੀਪ ਹੀ ਗਿਆ ਸੀ। ਤੇ ਮੈਂ ਸਟਿਚ ਕਰਨ ਡਈ ਤੇ ਨਾਲੇ ਮੈਂ ਕਿਰਨ ਨਾਲ ਕਰਨ ਡਈ ਸੀ ਗੱਲਾਂ ਤੇ ਨਾਲੇ ਮੈਂ ਕਰਨ ਡਈ ਹਾਂ ਸਟਿਚ ਕਰਨੀ, ਤੇ ਬੈਕ ਕੈਮਰਾ ਖਲੋਤੀ ਆ ਤੇ ਉਹਦੇ ਨਾਲ ਮੈਂ ਗੱਲਾਂ ਕਰਨ ਡਈ, ਨਾਲੇ ਮੈਂ ਕਿਹਾ ਚਲੋ ਸਟਿਚ ਕਰ ਲੈਂਦੇ ਹਾਂ, ਬੜੇ ਦਿਨ ਹੋ ਗਏ ਪਏ ਨੂੰ ਤੇ ਕਿੰਨੇ ਕੁ ਦਿਨ ਲਮਕਾ ਛੱਡਾਂ, ਹਜੇ ਮੇਰੇ ਹੋਰ ਵੀ ਸੂਟ ਸਟਿਚ ਹੋਣ ਵਾਲੇ ਪਏ ਆ, ਉਹ ਵੀ ਮੈਂ ਸਟਿਚ ਕਰਨੇ ਆ। ਤੇ ਮੈਂ ਅੱਗੇ ਕਹਿਣ ਡਈ ਸੀ ਕਿ ਜਦੋਂ ਨੂੰ ਸੂਟ ਸੀਪਣੇ ਆ ਲੱਗਦਾ ਗਰਮੀਆਂ ਹੀ ਲੰਘ ਜਾਣੀਆਂ ਜੇ ਇਹੋ ਹਾਲ ਰਿਹਾ ਤੇ। ਤੇ ਹਜੇ ਇੰਨਾ ਵਾ ਕਿ ਮੈਂ ਮਸ਼ੀਨ ਨੂੰ ਜਿਹੜੀ ਮੈਂ ਮੋਟਰ ਲਾਈ ਆ ਤੇ ਮੋਟਰ 'ਤੇ ਇੰਨਾ ਟਾਈਮ ਨਹੀਂ ਲੱਗਦਾ ਸੂਟ ਸਟਿਚ ਹੁੰਦਿਆਂ ਨੂੰ, ਬਸ ਬਹਿਣ ਦੀ ਗੱਲ ਹੁੰਦੀ ਆ। ਤੇ ਇੱਦਾਂ ਹੀ ਫਿਰ ਕੰਮ ਧੰਦਿਆਂ ਦੇ ਵਿੱਚ ਹੋਰ ਹੀ ਕੰਮ ਨਹੀਂ ਮੁੱਕਦੇ ਤੇ ਫਿਰ ਕੀ ਕਰਨੀ ਹੁੰਦੀ ਸਟਿਚਿੰਗ। ਤੇ ਤਾਂ ਕਰਕੇ ਫਿਰ ਮੇਰਾ ਬੜੇ ਦਿਨ ਹੋਏ ਇੱਦਾਂ ਹੀ ਕਰੀ ਕਿਤੇ ਤੁਰਿਆ ਫਿਰਦੇ ਕਿਤੇ ਕਿਤੇ, ਤੇ ਮੈਂ ਇੱਦਾਂ ਥੱਲੇ ਲੀਰਾਂ ਸੁੱਟੀਆਂ ਵਾ। ਮੈਂ ਕਿਹਾ ਚੱਲ ਸਾਰਾ ਕੰਮ ਜਦੋਂ ਮੁੱਕ ਜੂਗਾ ਸੂਟ ਦਾ ਤੇ ਉਦੋਂ ਬਾਅਦ ਫਿਰ ਮੈਂ ਲੀਰਾਂ ਵੱਲ ਹੋਊਂਗੀ, ਚੁੱਕੂ ਚੁਕਾਊਂਗੀ ਸਾਰਾ ਖਲਾਰਾ। ਤੇ ਮੈਂ ਇੱਥੇ ਪਾ ਕੇ ਵੇਖਣ ਡਈ ਸੀ ਕਿ ਮੈਂ ਨਾ ਲੂਜ਼ ਬਣਾਈ ਆ ਬਾਂਹ ਨਾ, ਅੱਗੋਂ ਖੁੱਲ੍ਹੀ ਖੁੱਲ੍ਹੀ ਬਣਾਈ ਆ, ਤੇ ਮੈਂ ਵੇਖਣ ਡਈ ਸੀ ਪਾ ਕੇ ਕਿ ਮਤਲਬ ਜ਼ਿਆਦਾ ਲੂਜ਼ ਜਾਂ ਜ਼ਿਆਦਾ ਇੱਦਾਂ ਤੇ ਟਾਈਟ ਵਗੈਰਾ ਤਾਂ ਨਹੀਂ ਗੀ, ਵੀ ਠੀਕ ਠਾਕ ਆਉਣ ਡਈ ਮੈਨੂੰ। ਇਹ ਨਾ ਮੈਂ ਲੂਜ਼ ਤਾਂ ਬਣਾਈ ਨਾ, ਰਿਓਨ ਦਾ ਸੂਟ ਆ ਤੇ ਮੈਂ ਥੋੜ੍ਹਾ ਲੌਂਗ ਵੀ ਰੱਖਿਆ ਵਾ, ਏ ਸ਼ੇਪ ਤੇ ਨਹੀਂ ਆ ਵੈਸੇ, ਮੈਂ ਸਿੰਪਲ ਹੀ ਬਣਾਇਆ ਵਾ। ਤੇ ਇਹਦੀਆਂ ਮੈਂ ਲੂਜ਼ ਬਾਹਾਂ ਰੱਖ ਲਈਆਂ ਵਾ। ਮੈਂ ਕਿਹਾ ਚੱਲ ਇੱਕ ਤੇ ਮੇਰਾ ਸ਼ੌਂਕ, ਮੇਰੇ ਕੋਲ ਵੈਸੇ ਵੀ ਹੈਗੀਆਂ ਵਾ ਅੱਗੇ ਵੀ, ਮੈਨੂੰ ਬੜਾ ਸ਼ੌਂਕ ਆ ਲੂਜ਼ ਜਿਹੀਆਂ ਬਾਹਾਂ, ਮੈਨੂੰ ਬੜੀਆਂ ਪਸੰਦ ਵਾ। ਤੇ ਨਾਲੇ ਚਲੋ ਗਰਮੀ ਵਾਲਾ ਸੂਟ ਆ ਇਹ ਤੇ ਖੁੱਲ੍ਹੀਆਂ ਬਾਹਾਂ ਠੀਕ ਰਹਿੰਦੀਆਂ। ਅੱਗੇ ਨਾ ਮੈਂ ਸਿਆਲਾਂ ਵਿੱਚ ਸੂਟ ਬਣਾਏ ਦੋ ਗਰਮ ਤੇ ਦੋਵਾਂ ਦੀਆਂ ਮੈਂ ਰੱਖ ਲਈਆਂ ਖੁੱਲ੍ਹੀਆਂ ਖੁੱਲ੍ਹੀਆਂ ਬਾਹਾਂ, ਤੇ ਬਾਅਦ 'ਚ ਉਹਨਾਂ ਨਾਲ ਕੋਟੀਆਂ ਨਹੀਂ ਸੀ ਪੈਂਦੀਆਂ। ਤੇ ਗਰਮੀਆਂ ਵਾਲੀ ਖੁੱਲ੍ਹੀਆਂ ਬਾਹਾਂ ਵਾਲੇ ਸੀਣੇ ਚਾਹੀਦੇ, ਸਿਆਲਾਂ ਵਾਲੇ ਤੇ ਐਵੇਂ ਸੀ ਲਈਦੇ, ਬਾਅਦ 'ਚ ਸਵੈਟਰ ਜਦੋਂ ਆਪਾਂ ਪਾਉਂਦੇ ਹਾਂ ਕੋਟੀਆਂ ਵਗੈਰਾ ਤੇ ਉਹ ਜਦੋਂ ਪਾਉਂਦੇ ਕੋਟੀ ਤੇ ਜਿਹੜੀ ਬਾਹਾਂ ਤਾਂ ਚੜ੍ਹ ਜਾਂਦੀ ਆ। ਤੇ ਇੱਥੇ ਮੇਰਾ ਸੂਟ ਵੀ ਹੋ ਗਿਆ ਸੀ ਕੰਪਲੀਟ ਤੇ ਮੈਂ ਇੱਥੇ ਜੋੜ ਕੇ ਰੱਖ ਲੈਣਾ ਵਾ। ਹੁਣ ਮੈਂ ਪ੍ਰੈਸ ਤੇ ਲਾਉਣੀ ਹੁੰਦੀ ਹੈ ਸ਼ਾਮਾਂ ਜਿਹੀਆਂ ਨੂੰ, ਉਦੋਂ ਨਾਲ ਹੀ ਆਪਾਂ ਕਰ ਲਾਂਗੇ ਪ੍ਰੈਸ। ਤੇ ਇੱਥੇ ਮੈਂ ਕਰਨ ਡਈ ਆਪਣੀ ਡੱਬੀ ਵਗੈਰਾ ਫੋਲਡ ਤੇ ਡੱਬੀ ਲਾ ਲਈਦੀ ਆ, ਬੈੱਡ 'ਤੇ ਹੀ ਹੋਇਆ ਕਰਨੀ ਆ ਸਾਰੀਆਂ ਗਰਮੀਆਂ ਇੱਥੇ ਹੀ ਕੱਪੜੇ ਹੋਣੇ, ਮੈਂ ਤਾਂ ਸਿਆਲਾਂ 'ਚ ਵੀ ਇੱਥੇ ਹੀ ਕਰਦੀ ਹੁੰਦੀ ਆ। ਤੇ ਇੱਦਾਂ ਹੀ ਮੈਂ ਕਰ ਲੈਂਦੀ ਹਾਂ, ਇੰਚੀ ਟੇਪ ਵਗੈਰਾ ਨਾ ਫੋਲਡ ਕਰਕੇ ਸਾਰਾ ਕੁਛ ਮੈਂ ਰੱਖ ਲੈਂਦੀ ਹਾਂ ਕਿ ਟੁੱਟੇ ਨਾ। ਇੱਕ ਨਾ ਅੱਗੇ ਇੰਚੀ ਟੇਪ ਗਾਂਹ ਪਿਛਾਂਹ ਕਰ ਲਿਆ ਵਾ, ਪਤਾ ਨਹੀਂ ਕਿੱਥੇ ਰੱਖਿਆ ਗਿਆ ਵਾ। ਵੈਸੇ ਮੈਂ ਮਸ਼ੀਨ ਦਾ ਜਿਹੜਾ ਸਮਾਨ ਇੱਕੋ ਥਾਂ ਰੱਖਿਆ ਵਾ ਤੇ ਇੱਦਾਂ ਕਿਤੇ ਗਾਂਹ ਪਿਛਾਂਹ ਰੱਖਿਆ ਗਿਆ ਹੋਣਾ ਵਾ। ਤੇ ਇੱਥੇ ਨਾ ਬੁਕਰਮ ਦਾ ਜਿੱਦਾਂ ਬੂਰਾ ਜਿਹਾ ਡਿੱਗ ਜਾਂਦਾ ਤਾਂ ਮੈਂ ਉਹਦੇ ਲਈ ਝਾੜਨ ਡਈ ਸੀ, ਉੱਦਾਂ ਹੋਰ ਕੁਛ ਨਹੀਂ ਸੀ। ਤੇ ਸਵਾ ਲੀਰਾਂ ਪਤੀਰਾਂ ਜਿਹੀਆਂ ਜਿੰਨੀਆਂ ਵੀ ਆ ਸਾਰੀਆਂ ਮੈਂ ਇਕੱਠੀਆਂ ਕਰ ਲੈਣੀਆਂ ਵਾ, ਇਕੱਠੀਆਂ ਕਰਕੇ ਇਹਨਾਂ ਨੂੰ ਲੂਹ ਦਾਂਗੇ। ਅਤੇ ਹੋਰ ਤਾਂ ਹੁਣ ਇਹ ਕੰਮ ਦੀਆਂ ਨਹੀਂ ਰਹੀਆਂ, ਕਿਉਂਕਿ ਸੂਟ ਜਿਹੜਾ ਵਾ ਸਾਰਾ ਸਟਿਚ ਹੋ ਗਿਆ ਵਾ ਅਤੇ ਇਹਨਾਂ ਦਾ ਵੀ ਕੰਮ ਖਤਮ ਹੋ ਗਿਆ। ਅਤੇ ਮੈਂ ਨਾ ਇੱਥੇ ਲਾ ਲੈਂਦੀ ਹਾਂ ਝਾੜੂ ਤਕਾਲਾਂ ਵਾਲਾ। ਅਤੇ ਸਾਢੇ ਕੁ ਪੰਜ, ਪੌਣੇ ਛੇ ਇੱਥੇ ਕੁ ਜਿਹੀ ਟਾਈਮ, ਮੈਂ ਵੇਖਿਆ ਨਹੀਂ ਉੱਦਾਂ ਵੀ ਇੰਨਾ ਕੁ ਹੋਊਗਾ ਸ਼ਾਇਦ। ਅਤੇ ਇੱਥੇ ਮੈਂ ਕਰਨ ਡਈ ਸੀ, ਸਾਰੀਆਂ ਲੀਰਾਂ ਲੂਰਾਂ ਇਕੱਠੀਆਂ ਕਰਕੇ ਲੈ ਗਈ ਹਾਂ ਅਤੇ ਮੈਂ ਕਿਹਾ ਚਲੋ ਝਾੜੂ ਵੀ ਕੱਢ ਲੈਂਦੇ ਹਾਂ ਇਸ ਵੇਲੇ, ਨਾਲੇ ਅਸੀਂ ਕੱਢਦੇ ਹੀ ਹਾਂ। ਅਤੇ ਇੱਥੇ ਬਾਹਰ ਵੀ ਨਾ ਬੱਚੇ ਬਣਾਉਂਦੇ ਆ ਆਪਣਾ ਸਕੂਲ ਦਾ ਹੋਮਵਰਕ ਪ੍ਰੋਜੈਕਟ ਵਗੈਰਾ, ਅਤੇ ਉਹ ਕੱਟਦੇ ਆ ਕਾਗਜ਼ ਕੂਗਜ਼ ਕੱਟ ਕੇ ਨਾ ਤਾਂ ਉੱਤੇ ਥੱਲੇ ਸੁੱਟ ਦਿੰਦੇ ਆ। ਅਤੇ ਉਹ ਵੀ ਸਾਰੇ ਮੈਂ ਕਿਹਾ ਚੱਲ ਨਾਲੇ ਹੂੰਝ ਦਿੰਦੇ ਆ ਬਾਹਰ ਤੱਕ। ਅਤੇ ਵਿਹੜਾ ਤਾਂ ਨਹੀਂ ਹੁੰਝਿਆ ਜਾਣਾ, ਕਿਉਂਕਿ ਸਾਡੇ ਪੈਲੀਆਂ ਪੂਲੀਆਂ ਹੁਣ ਵਗਣ ਡੀਆਂ ਲਾਗੇ ਲਾਗੇ ਵਾਲੀਆਂ। ਅਤੇ ਉਹ ਬਲਰਾਜ ਕਹਿਣ ਡੇ ਸੀ ਅੱਜ ਮਿੱਟੀ ਥੋੜ੍ਹੀ ਜਿਹੀ ਕਰਾ ਕੇ ਗਾਂਹ ਪਿਛਾਂਹ ਕਰਨੀ ਆ ਅਤੇ ਮਤਲਬ ਘੱਟਾ ਆਉਣਾ ਵਾ ਘਰ, ਬੂਹੇ ਬਾਵੇ ਬੰਦ ਰੱਖ ਲਿਓ ਆਪਣੇ। ਤਾਂ ਕਰਕੇ ਫਿਰ ਬਾਹਰ ਵਿਹੜੇ 'ਚ ਮੈਂ ਨਹੀਂ ਲਾਇਆ ਝਾੜੂ। ਇੱਥੇ ਆ ਗਈ ਹਾਂ ਮੈਂ ਆਪਣੀ ਕੁਰਸੀ ਨੂੰ, ਮੈਂ ਸਾਹ ਦਵਾ ਦਈਏ। ਸਾਡੇ ਨਾ ਜਿੰਨੇ ਵੀ ਪ੍ਰੈਸ ਵਾਲੇ ਕੱਪੜੇ ਹੁੰਦੇ ਸਾਰੇ ਇੱਥੇ ਕੁਰਸੀ 'ਤੇ ਹੀ ਮੈਂ ਰੱਖਦੀ ਹਾਂ ਰੋਜ਼। ਅਤੇ ਜਿੰਨੇ ਮਤਲਬ ਪ੍ਰੈਸ ਕੀ ਵਾਲੇ ਕੀ ਦੂਜੇ ਵੀ ਜਿੰਨੇ ਹੁੰਦੇ ਸਾਰੇ ਇੱਥੇ ਹੀ ਰੱਖੀ ਜਾਈਦੇ ਆ। ਅਤੇ ਸ਼ਾਮਾਂ ਨੂੰ ਬਸ ਇਹਨਾਂ ਨੂੰ ਚੁੱਕਣਾ ਹੁੰਦਾ ਵਾ ਵੀ ਜਿਹੜੇ ਪ੍ਰੈਸ ਵਾਲੇ ਪ੍ਰੈਸ ਹੋ ਜਾਣੇ ਆ। ਅਤੇ ਇੱਥੇ ਕੁਰਸੀ ਨਹੀਂ ਫਸਣ ਡਈ ਮੇਰੇ ਕੋਲ, ਕਿੰਨਾ ਚਿਰ ਘੋਲਦੀ ਰਹੀ ਹਾਂ। ਇਹ ਮੈਂ ਕੱਪੜੇ ਸੁੱਟ ਲਏ ਜਿਹੜੇ ਬਸ ਤੈਆਂ ਲੱਗਣੇ, ਪ੍ਰੈਸ ਨਹੀਂ ਇਹ ਹੋਣੇ, ਛੋਟੇ ਮੋਟੇ ਕੱਪੜੇ ਆ। ਅਤੇ ਇਹਨਾਂ ਨੂੰ ਮੈਂ ਕਰ ਲੈਣੇ ਇੱਦਾਂ ਹੀ ਤੈਆਂ ਕਰ ਕਰਕੇ ਤੇ ਰੱਖ ਲੈਣੇ ਆ। ਜਿਹੜੇ ਮੈਂ ਪ੍ਰੈਸ ਵਾਲੇ ਉਹ ਮੈਂ ਅੰਦਰ ਰੱਖ ਆਈ ਆ। ਅਤੇ ਹੁਣ ਮੈਂ ਸਭ ਤੋਂ ਪਹਿਲੋਂ ਕਰਨਾ ਵਾ ਰੋਟੀ ਪਾਣੀ ਦਾ, ਉਸ ਤੋਂ ਬਾਅਦ ਮੈਂ ਪ੍ਰੈਸ ਵੱਲ ਹੋਣਾ ਵਾ ਹਜੇ। ਅਤੇ ਪਹਿਲੋਂ ਮੈਂ ਰੋਟੀ ਪਾਣੀ ਦਾ ਹੀ ਕਰਨਾ ਵਾ। ਸਬਜ਼ੀ ਮੇਰੀ ਕੱਟੀ ਪਈ, ਕੱਦੂ ਬਣਾਉਂਗੀ ਅੱਜ ਮੈਂ, ਨਾਲ ਪਾਉਂਗੀ ਰਾਇਤਾ ਅਤੇ ਨਾਲ ਬਣਾਉਂਗੀ ਕੱਦੂਆਂ ਦੀ ਸਬਜ਼ੀ। ਅਤੇ ਆਹ ਥੋੜ੍ਹੇ ਜਿਹੇ ਕੱਪੜੇ ਆ, ਟੀ ਸ਼ਰਟਾਂ ਵਗੈਰਾ ਨਾ ਬੱਚਿਆਂ ਦੇ ਜਿੱਦਾਂ ਹੋ ਗਈਆਂ ਵਾ। ਅਤੇ ਉਹ ਦਿਲਸ਼ੇਰ ਦਾ ਨਾ ਪਰਨਾ, ਜਿੱਦਾਂ ਦਿਲਸ਼ੇਰ ਨੂੰ ਆਦਤ ਆ ਨਾ ਜਾਂ ਮੇਰੀ ਚੁੰਨੀ ਬੰਨ੍ਹ ਲੈਣੀ ਸਿਰ 'ਤੇ ਅਤੇ ਜਾਂ ਕੋਈ ਪਰਨਾ, ਅਤੇ ਇੱਦਾਂ ਨਾ ਉਹਨੂੰ ਬਾਰ ਬਾਰ ਉਹਨੇ ਕੱਪੜੇ ਚੇਂਜ ਕਰੀ ਜਾਣੇ, ਲੋਅਰਾਂ ਟੀ ਸ਼ਰਟਾਂ ਲਾਈ ਪਾਈ ਜਾਣੀਆਂ ਉਹਨੂੰ। ਖੇ ਮਾਸਾ ਕੁ ਉਹਨੂੰ ਪਸੀਨਾ ਆ ਗਿਆ, ਰਹਿਣਾ ਉਹਨੇ ਬਾਹਰ ਏ ਸੀ 'ਚ ਵੀ।
ਇੱਥੇ ਮੈਂ ਵਿਛਾ ਲਿਆ ਵਾ ਹੁਣ ਖੇਸ। ਆਹ ਮੇਰੇ ਕੱਪੜੇ ਜਿਹੜੇ ਮੈਂ ਪ੍ਰੈਸ ਕਰਨੇ ਆ ਸਾਰੇ। ਆਹ ਸੂਟ ਜਿਹੜਾ ਮੈਂ ਸਟਿਚ ਕਰ ਲਿਆ ਵਾ ਅੱਜ, ਇਹਨੂੰ ਵੀ ਪ੍ਰੈਸ ਮਾਰ ਲਾਂਗੇ, ਸਵੇਰੇ ਮੈਂ ਨਹਾ ਕੇ ਪਾਉਂਗੀ ਨਵਾਂ ਸੂਟ। ਇੰਨੇ ਕੁ ਕੱਪੜੇ ਪ੍ਰੈਸ ਹੋਣ ਵਾਲੇ, ਜ਼ਿਆਦਾ ਨਹੀਂ ਹੈਗੇ। ਅਤੇ ਆਹ ਸੂਟ ਹੈ ਜਿਹੜਾ ਮੈਂ ਕੱਟ ਲੂੰਗੀ ਬਾਅਦ 'ਚ ਸਬਜ਼ੀ ਸੁਬਜ਼ੀ ਬਣਾ ਕੇ। ਹੁਣ ਟਾਈਮ ਹੋ ਗਿਆ ਵਾ ਰੋਟੀ ਪਾਣੀ ਦਾ, ਛੇ ਵੱਜ ਕੇ ਛੇ ਮਿੰਟ ਹੋ ਗਏ ਆ। ਅਤੇ ਹੁਣ ਮੈਂ ਵੜ ਜਾਣਾ ਚੌਂਕੇ 'ਚ, ਬਾਕੀ ਦਾ ਕੰਮ ਬਾਅਦ 'ਚ। ਅਤੇ ਹੁਣ ਆਹ ਸੂਟ ਵੀ ਸੀਪ ਗਿਆ, ਬੜੇ ਦਿਨ ਹੋ ਗਏ ਸੀ ਕੱਟੇ ਨੂੰ, ਮਸਾਂ ਹੀ ਕਿਤੇ ਨੇਪਰੇ ਚੜ੍ਹਿਆ ਮੇਰਾ ਮੇਰਾ ਟਾਈਮ ਹੀ ਨਹੀਂ ਲੱਗਣ ਡਿਆ, ਹੋਰ ਹੀ ਨਹੀਂ ਕੰਮ ਮੁੱਕਦੇ ਅਤੇ ਨਾਲੇ ਕੁਛ ਮੈਂ ਠੀਕ ਨਹੀਂ ਰਹੀ ਬਹੁਤ ਦਿਨ। ਇਹ ਕੱਪੜੇ ਆ ਬਸ ਵੀਹਾਂ ਪੱਚੀਆਂ ਮਿੰਟਾਂ ਦਾ ਮੇਰਾ ਕੰਮ ਆ ਅਤੇ ਮੈਂ ਉੱਠ ਕੇ ਫਿਰ ਆਪਣਾ ਰੂਮ ਕਲੀਨ ਕਰਤਾ। ਮੈਂ ਨਾ ਕਈਆਂ ਕਈ ਭੈਣਾਂ ਬੀਬੀਆਂ ਕਹਿ ਕਹਿੰਦੇ ਸੁਣਿਆ ਕਿ ਅਸੀਂ ਮਤਲਬ ਰਾਤ ਨੂੰ ਸਫਾਈ ਨਹੀਂ ਕਰਦੇ, ਆਪਣਾ ਆਪਣਾ ਹੋਊਗਾ ਹਿਸਾਬ ਕਿਤਾਬ, ਪਰ ਅਸੀਂ ਤਾਂ ਭਾਈ ਕਰਦੇ ਹਾਂ ਸਫਾਈ, ਕਿਚਨ ਵੀ ਕਲੀਨ ਕਰੀਦੀ ਆ।
ਅਤੇ
ਝਾੜੂ ਵੀ ਲਾਈਦਾ ਵਾ ਤਕਾਲਾਂ ਵਾਲਾ ਅਤੇ ਕਿਚਨ ਵੀ ਕਲੀਨ ਕਰਕੇ ਸੌਂਈਦਾ ਵਾ, ਨੀਂਦ ਹੀ ਨਹੀਂ ਆਉਂਦੀ ਸਾਨੂੰ ਤੇ ਨਾ ਕਲੀਨ ਕਰੀਏ। ਅਤੇ ਦੂਜੀ ਗੱਲ ਇਹ ਕਿ ਆਪਾਂ ਵਹਿਮਾਂ ਭਰਮਾਂ ਨੂੰ ਮੰਨਦੇ ਨਹੀਂ, ਅਤੇ ਕਿਉਂਕਿ ਇੱਕ ਸਭ ਇੱਕ ਪਾਸੇ ਤਾਂ ਆਪਾਂ ਮੰਨਦੇ ਹਾਂ ਗੁਰੂ ਨੂੰ ਅਤੇ ਇੱਕ ਪਾਸੇ ਆਪਾਂ ਫਿਰ ਵੀ ਵਹਿਮ ਭਰਮ ਕਰੀ ਜਾਈਏ ਨਾ ਵੀ ਰਾਤ ਨੂੰ ਭਾਂਡੇ ਮਾਂਜਿਆਂ ਜਾਂ ਰਾਤ ਨੂੰ ਕਿਚਨ ਕੀਤਿਆਂ ਆਹ ਹੋ ਜਾਂਦਾ, ਹੋ ਜਾਂਦਾ ਵਾ। ਅਸੀਂ ਤਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਦੀ ਵਹਿਮ ਭਰਮ ਨਹੀਂ ਕੀਤਾ, ਮਾਲਕ 'ਤੇ ਡੋਰਾਂ ਛੱਡੀਆਂ ਵਾ, ਕਰਨ ਵਾਲਾ ਮਾਲਕ ਆ, ਮਾੜਾ ਚੰਗਾ ਸਾਰਿਆਂ ਦਾ, ਅਤੇ ਵਹਿਮਾਂ ਭਰਮਾਂ ਦੇ ਵਿੱਚ ਅਸੀਂ ਨਹੀਂ ਪੈਂਦੇ। ਅਤੇ ਅਸੀਂ ਕਰਦੇ ਹਾਂ ਆਪਣੀ ਕਿਚਨ ਨੂੰ ਵੀ ਕਲੀਨ ਕਰਕੇ ਸੌਂਈਦਾ ਵਾ ਅਤੇ ਕੱਪੜੇ ਵੀ ਆਪਣੇ ਪ੍ਰੈਸ ਕਰਕੇ ਸੌਂਈਦੇ, ਝਾੜੂ ਵੀ ਲਾ ਕੇ ਸੌਂਈਦਾ ਵਾ। ਅਤੇ ਝਾੜੂ ਜਿਹੜਾ ਵਾ ਆਪਾਂ ਪਹਿਲਾਂ ਪਹਿਲਾਂ ਲਾ ਲੈਂਦੇ ਹਾਂ ਅਤੇ ਹੁਣ ਝਾੜੂ ਵਗੈਰਾ ਜਿਹੜਾ ਸਾਡਾ ਛੇ ਵਜੇ ਤੋਂ ਪਹਿਲਾਂ ਪਹਿਲਾਂ ਤਾਂ ਲੱਗ ਗਿਆ ਵਾ। ਬਾਕੀ ਵੀ ਜਿਹੜੇ ਕੰਮ ਆਪਾਂ ਕਰਨ ਵਾਲੇ ਉਹ ਕਰ ਲੈਣੇ ਆ। ਅਤੇ ਕਲੀਨਿੰਗ ਦਾ ਤਾਂ ਸਾਡਾ ਹੁੰਦਾ ਰਹਿੰਦਾ ਵਾ, ਸਾਰਾ ਦਿਨ ਕਰਦੇ ਰਹੀਦਾ ਵਾ, ਕਹੀਏ ਵੀ ਇੱਕੋ ਟਾਈਮ ਕਰਦੇ ਜਾਂ ਦੋ ਟਾਈਮ। ਟਾਈਮ ਟੂਮ ਦਾ ਕਲੀਨਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਸਫਾਈ ਦੇ ਨਾਲ ਆਪਾਂ ਸਾਰਾ ਦਿਨ ਹੀ ਨਾਲ ਦੀ ਨਾਲ ਕਰੀ ਜਾਈਦਾ, ਫਿਰ ਹੀ ਮਸਾਂ ਕਿਤੇ ਨੇਪਰੇ ਚੜ੍ਹਦਾ ਵਾ। ਜੇ ਕਹੀਏ ਵੀ ਆਪਾਂ ਇੱਕੋ ਵਾਰ ਕਰੀਏ ਤਾਂ ਫਿਰ ਨਹੀਂ ਗੱਲ ਬਣਦੀ ਹੁੰਦੀ। ਅਤੇ ਚਲੋ ਇੰਨੀਆਂ ਹੀ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ, ਅਤੇ ਹੁਣ ਕਰ ਲੈਂਦੀ ਹਾਂ ਮੈਂ ਚੌਂਕੇ ਦਾ ਪਹਿਲਾਂ।
ਲਓ ਜੀ, ਆ ਗਈ ਹਾਂ ਮੈਂ ਚੌਂਕਾ ਭਾਂਡਾ ਸਾਂਭ ਕੇ, ਸਾਰਾ ਕੰਮ ਨਿਬੇੜਤਾ ਮੈਂ, ਏ ਟੂ ਜ਼ੈਡ ਕੋਈ ਕੰਮ ਨਹੀਂ ਰਹਿ ਗਿਆ ਮੈਂ ਚੌਂਕੇ 'ਚ, ਬਸ ਦੁੱਧ ਹੀ ਗਰਮ ਕਰਨਾ ਵਾ, ਹੋਰ ਕੋਈ ਕੰਮ ਨਹੀਂ ਹੈਗਾ ਮੇਰੇ ਚੌਂਕੇ 'ਚ ਕਰਨ ਵਾਲਾ। ਅਤੇ ਇੱਥੇ ਮੈਂ ਏ ਸੀ ਦੀ ਜਿਹੜੀ ਕੂਲਿੰਗ ਆ ਉਹ ਵਧਾਉਣ ਡਈ ਸੀ, ਸੋਲਾਂ 'ਤੇ ਕਰਨ ਡਈ ਸੀ, ਬਾਹਰੋਂ ਇੱਕਦਮ ਗਰਮੀ ਲੱਗੀ ਕਿਚਨ 'ਚੋਂ ਆ ਕੇ। ਮੈਂ ਧਾਗੇ ਧੁਗੇ ਇੱਦਾਂ ਇਹਦੇ ਕੱਟਣ ਡਈ ਸੀ, ਪ੍ਰੈਸ ਕਰਨ ਡਈ ਸੂਟ ਜਿਹੜਾ ਅੱਜ ਮੈਂ ਸਟਿਚ ਕੀਤਾ, ਇਹਨੂੰ ਮੈਂ ਪ੍ਰੈਸ ਪ੍ਰੂਸ ਕਰ ਲੈਂਦੀ ਹਾਂ। ਖੋਲ੍ਹ ਖੋਲ੍ਹ ਕੇ ਸੀਣਾ ਵਧੀਆ ਤਰ੍ਹਾਂ ਪ੍ਰੈਸ ਕਰਨਾ ਪੈਣਾ, ਪਹਿਲੀ ਵਾਰ ਪ੍ਰੈਸ ਕਰਨਾ ਹੋਏ ਤਾਂ ਫਿਰ ਸਾਰੀਆਂ ਜਿਹੜੀਆਂ ਸੀਣਾ ਉਹ ਖੋਲ੍ਹ ਖੋਲ੍ਹ ਕੇ ਮਾਰਨੀਆਂ ਪੈਂਦੀਆਂ। ਅਤੇ ਮੈਂ ਇੱਕਦਮ ਹਜੇ ਗਰਮੀ 'ਚੋਂ ਆਈ ਹਾਂ ਅਤੇ ਮੈਨੂੰ ਏ ਸੀ ਵੀ ਜਿਹੜਾ ਉਹ ਉਹਦੀ ਵੀ ਕੂਲਿੰਗ ਨਹੀਂ ਮਹਿਸੂਸ ਹੋਣ ਡਈ, ਮੈਨੂੰ ਲੱਗੀ ਜਾਣ ਡਿਆ ਗਰਮੀ ਲੱਗੀ ਜਾ। ਇਹਦੀਆਂ ਮੈਂ ਸਾਰੀਆਂ ਤਹਿਆਂ ਤਹਿਆਂ ਖੋਲ੍ਹ ਕੇ ਚੱਜ ਨਾਲ ਅਤੇ ਫਿਰ ਮੈਂ ਪ੍ਰੈਸ ਕੀਤਾ। ਪਹਿਲੀ ਵਾਰ ਪ੍ਰੈਸ ਫਿਰ ਇੱਦਾਂ ਹੀ ਕਰਨਾ ਪੈਂਦਾ ਵਾ ਇਹਨੂੰ।
ਆਹ ਲਾ ਲੈਂਦੇ ਇੱਥੋਂ ਸ਼ੂ। ਕੱਪੜੇ ਪ੍ਰੈਸ ਹੋ ਗਏ ਆ ਅਤੇ ਪ੍ਰੈਸ ਹਜੇ ਬੜੀ ਜ਼ਿਆਦਾ ਗਰਮ ਆ, ਜਸਟ ਹੁਣੇ ਪ੍ਰੈਸ ਕਰਕੇ ਹਟੀ ਆ। ਡੱਬੀ ਕਰ ਲੈਂਦੀ ਪਹਿਲਾਂ ਮੈਂ ਫੋਲਡ, ਡੱਬੀ ਵੀ ਮੈਂ ਕਰ ਲਈ ਫੋਲਡ, ਡੱਬੀ ਰੱਖ ਲੈਂਦੇ ਇੱਥੇ। ਆਹ ਕੱਪੜੇ ਵੀ ਹੋ ਗਏ ਪ੍ਰੈਸ। ਆਹ ਮੇਰੇ ਦੋ ਦੁਪੱਟੇ ਮੈਂ ਆਪਣੇ ਵੱਖਰੇ ਕਰ ਲੈਂਦੀ ਆ ਨਾ ਅਤੇ ਕਿਰਨ ਦੇ ਵੱਖਰੇ ਕਰ ਦਿੰਦੇ ਆ। ਮੈਂ ਆਪਣੇ ਕਰ ਲੈਂਦੀ ਹਾਂ ਅਲੱਗ। ਅਤੇ ਇਹ ਆ ਕਿਰਨ ਦੇ ਕੱਪੜੇ, ਕਿਰਨ ਦੇ ਕਿਰਨ ਦੀ ਅਲਮੀਰਾ 'ਚ ਰੱਖ ਦੇਣੇ ਆ। ਅਤੇ ਚਲੋ ਪਹਿਲਾਂ ਕਿਰਨ ਦੇ ਪਹੁੰਚਾ ਆਉਂਦੇ ਹਾਂ। ਕਿਰਨ ਦੀ ਅਲਮੀਰਾ ਜਿਹੜੀ ਆ ਲੂਬੀ 'ਚ ਲੱਗੀ ਆ। ਕਿਰਨ ਦੇ ਕੱਪੜੇ ਵੀ ਇੱਥੇ ਰੱਖ ਲੈਂਦੀ ਹਾਂ। ਆਹ ਪਈਆਂ ਮੇਰੀਆਂ ਚੱਪਲਾਂ। ਅਤੇ ਆਹ ਮੇਰੇ ਕੱਪੜੇ ਆ, ਇਹ ਮੇਰਾ ਕੋਈ ਵੀ ਨਵਾਂ ਕੱਪੜਾ ਨਹੀਂ ਹੈਗਾ ਇਹਦੇ ਵਿੱਚ। ਬਸ ਮੇਰੇ ਇੱਕ ਦੋ ਸੂਟ ਆ, ਇੱਕ ਅੱਧਾ ਤੇ ਦੋ ਦੁਪੱਟੇ ਆ। ਇੰਨੇ ਕੱਪੜੇ ਹੋਏ ਅੱਜ ਪ੍ਰੈਸ ਕਰਨ ਵਾਲੇ। ਤੇ ਕਿਉਂਕਿ ਇਹ ਬਲਰਾਜ ਤੇ ਦਿਲਸ਼ੇਰ ਇਹ ਦੋਵੇਂ ਜਣੇ ਪਾਉਂਦੇ ਆ ਲੋਅਰਾਂ ਟੀ ਸ਼ਰਟਾਂ, ਤੇ ਇਹਨਾਂ ਦੇ ਕੱਪੜੇ ਫਿਰ ਕੋਈ ਹੈ ਨਹੀਂ ਪ੍ਰੈਸ ਕਰਨ ਵਾਲਾ, ਸਾਡੇ ਹੀ ਦੋਵਾਂ ਜਣੀਆਂ ਦੇ। ਹੁਣ ਮੈਂ ਰੱਖ ਲੈਂਦੀ ਹਾਂ ਇੱਥੇ। ਇਹ ਪਹਿਲੋਂ ਵੀ ਪਏ ਆ ਇਹਦੇ ਵਿੱਚ ਕੱਪੜੇ ਪ੍ਰੈਸ ਹੋਏ, ਆ ਵੀ ਇਹਦੇ ਵਿੱਚ ਹੀ ਰੱਖ ਲੈਂਦੇ ਆ। ਆਹ ਸੂਟ ਰੱਖ ਲੈਂਦੀ ਹਾਂ ਇੱਥੇ ਕੁ ਜੇ। ਆਹ ਸਾਰੇ ਪ੍ਰੈਸ ਕਰ ਕਰਕੇ ਨਾ ਮੈਂ ਇੱਦਾਂ ਰੱਖ ਲੈਂਦੀ ਹਾਂ ਫਿਰ ਆਪਣੇ। ਤੇ ਇੱਕ ਮੇਰਾ ਪਲਾਜ਼ੋ ਤੇ ਇੱਕ ਹੈ ਦੋ ਮੇਰੇ ਦੁਪੱਟੇ ਆ, ਉਹ ਥੱਲੇ ਦੁਪੱਟੇ ਜਿਹੜੇ ਥੱਲੇ ਰੱਖ ਲਈਦੇ ਇੱਥੇ ਕੁ ਜੇ। ਤੇ ਹਨੇਰਾ ਵਾ, ਸਾਫ਼ ਨਹੀਂ ਦਿਖਣ ਡਿਆ। ਚਲੋ, ਬਹੁਤ ਜ਼ਿਆਦਾ ਗਰਮ ਆ। ਪ੍ਰੈਸ ਮੈਂ ਹਜੇ ਫਿਲਹਾਲ ਚੁੱਕ ਕੇ ਨਾ ਇੱਥੇ ਰੱਖ ਦੇਣ ਲੱਗੀ ਆ ਥੱਲੇ, ਜਦੋਂ ਠੰਡੀ ਹੋਈ ਫਿਰ ਆਪਾਂ ਪ੍ਰੈਸ ਟੇਬਲ 'ਤੇ ਰੱਖ ਆਵਾਂਗੇ। ਤੇ ਆਹ ਜਿਹੜਾ ਖੇਸ ਵਾ ਇਹ ਵੀ ਮੈਂ ਕਰ ਲੈਂਦੀ ਫੋਲਡ। ਆਹ ਸੂਟ ਹੈ ਜਿਹੜਾ ਮੈਂ ਕੱਟਣਾ ਵਾ, ਇਹ ਵੀ ਮੇਰਾ ਘਰ ਪਾਉਣ ਵਾਸਤੇ ਮੈਂ ਸਟਿਚ ਕਰਨਾ ਵਾ, ਤੇ ਇਹਨੂੰ ਫਿਰ ਬਾਅਦ ਵਿੱਚ ਨਹਾ ਨੂਹ ਕੇ ਕੱਟ ਲੈਂਦੇ ਹਾਂ। ਤੇ ਟਾਈਮ ਹੋ ਗਿਆ ਵਾ ਅੱਠ ਦਾ, ਅੱਠ ਵੱਜਣ 'ਚ ਰਹਿ ਗਿਆ ਤਿੰਨ ਮਿੰਟ। ਤੇ ਆਹ ਮੇਰਾ ਸੂਟ ਹੈ ਜਿਹੜਾ ਮੈਂ ਸਵੇਰੇ ਨਹਾ ਕੇ ਪਾਉਣਾ ਵਾ, ਤੇ ਇਹਨੂੰ ਰਹਿਣ ਦੇਣਾ ਵਾ ਆਪਾਂ ਪ੍ਰੈਸ ਟੇਬਲ ਦੇ ਵਿੱਚ ਹੀ, ਉੱਥੇ ਰੱਖ ਲੈਂਦੇ ਹਾਂ, ਇੱਥੇ ਰੱਖ ਲੈਂਦੇ ਹਾਂ ਇੱਥੇ। ਤੇ ਆਹ ਟੀ-ਸ਼ਰਟ ਮੈਂ ਹੁਣ ਪਾ ਲੈਣੀ ਆ, ਤੇ ਆਹ ਸੂਟ ਮੇਰਾ ਸਵੇਰੇ ਪਾਉਣ ਵਾਲਾ ਇੱਥੇ ਰੱਖ ਲਿਆ। ਆਹ ਰੱਖਿਆ ਮੈਂ ਰਾਇਤਾ ਪਾਉਣ ਵਾਸਤੇ, ਦਹੀਂ ਜੇ ਬਾਅਦ 'ਚ ਪਾ ਲੈਂਦੇ ਖਾਣ ਲੱਗਿਆ। ਇਹ ਟੀ-ਸ਼ਰਟ ਪਾ ਲੈਣੀ ਮੈਂ ਨਹਾ ਕੇ। ਆਹ ਖੇਸ ਆ, ਇਹਦਾ ਕੰਮ ਨਹੀਂ ਗਾ ਕੋਈ ਹੁਣ ਹੈਗਾ, ਤੇ ਇਹ ਰੱਖਾਂਗੇ ਆਪਾਂ ਸਟੋਰ 'ਚ। ਜੇ ਸਟੋਰ 'ਚ ਲਾਈਟ ਔਨ ਨਹੀਂ ਕੀਤੀ ਤੇ ਇੱਦਾਂ ਕਰਕੇ ਨਾ ਇੱਦਾਂ ਚਟਾਈ ਵਿਛਾ ਲਈਦੀ ਆ ਦੁਪਹਿਰੇ, ਇੱਥੇ ਫਿਰ ਸਾਰੇ ਜਣੇ ਬੈਠਦੇ ਨਹੀਂ, ਜੇ ਇੱਦਾਂ ਪਿਆ ਜਾਂਦਾ ਤੇ ਫਿਰ ਅੱਧੇ ਜਣੇ ਤਾਂ ਥੱਲੇ ਹੋ ਜਾਂਦੇ ਆ। ਤੇ ਇੱਥੇ ਹੀ ਆਪਾਂ ਰਾਤ ਨੂੰ ਬਹਿ ਕੇ ਨਾਲੇ ਰੋਟੀ ਰੂਟੀ ਵੀ ਖਾ ਲੈਣੀ ਆ। ਤੇ ਲਓ ਜੀ, ਮੈਂ ਵੀ ਵੀਡੀਓ ਤਾਂ ਕਰ ਲੈਂਦੀ ਹਾਂ ਇੱਥੇ ਐਂਡ। ਜੇ ਮੇਰੀ ਵੀਡੀਓ ਪਸੰਦ ਆਉਂਦੀ ਆ, ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਤੇ ਨਾਲ ਦੀ ਨਾਲ ਦਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਮਿਲਦੇ ਹਾਂ ਫਿਰ ਅਗਲੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.